ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਬਲੌਗ 'ਚ।
ਸਤਿ ਸ੍ਰੀ ਅਕਾਲ ਜੀ।
ਆਹ ਮੱਤ ਜੀ ਵੱਜ ਜਾਂਦੀ ਨਾ ਧਾਨਾਂ ਦੀ ਹੁਣ।
ਹਵਾ ਮਾਰਦੀ ਸਾਲੀ।
ਹੈਂ?
ਹਵਾ ਮਾਰਦੀ ਆ ਮੱਤ। 2-3 ਦਿਨ ਬਾਅਦ ਮੂੰਹ ਲੱਗਣ ਲੱਗ ਜੇ ਧਾਨ।
ਆਹੋ, ਪਾਣੀ ਪੈਂਦਾ ਇਹਦੇ 'ਚ, ਖਿਆਰੇ 'ਚ।
ਹੁਣ ਆਏ ਨਾ, ਪਰਸੋਂ ਚੌਥੇ ਦਾ ਪਾਣੀ ਪਾਇਆ ਹੋਇਆ, ਮੀਂਹ ਵਾਲਾ ਹੀ ਹੈ ਸਮਝ ਲੈ। ਹੁਣ ਅੱਜ ਵੀ ਚਲਾਈ, ਮਹਾ ਹਵਾ ਜੀ ਲੱਗ ਜਵੇ ਮਾੜੀ ਜੀ ਸਾਲੀ।
ਆਹ ਡੱਕਾ ਜਿਹਾ ਸੈੱਟ ਹੋ ਜਾਊਗਾ।
ਡੱਕਾ ਸੈੱਟ ਹੋ ਜਾਂਦਾ ਹੈ। ਸਵੇਰੇ ਐਨ ਕੱਲ੍ਹ ਨੂੰ ਹੋਰ ਫਰਕ ਪੈ ਜਾਣਾ, ਕੱਲ੍ਹ ਨੂੰ ਰੇਹ ਵੀ ਪਾ ਦੀ ਇਹਦੇ ਚ।
ਕੱਲ੍ਹ ਸਵੇਰੇ ਪਾਉਂਦੇ ਆ।
ਹਨਾ?
ਪਾਣੀ ਪੈਣਾ ਚਾਹੀਦਾ, ਜਾਂ ਤਾਂ ਸਾਝਰੀ ਮੋਟਰ ਚਲਾ ਦੀਂ ਜੇ ਰਾਤ ਨੂੰ ਆਈ, ਤਾਂ ਹੀ ਤੁਰ ਹੋਊਗਾ ਇਹਦੇ 'ਚ, ਜੇ ਪਾਣੀ ਹੋਊਗਾ।
ਫਿਰ ਦੇਖ ਲੈਂਦੇ ਆ, ਰੇਹ ਬਾਅਦ ਮਾ ਲਿਆਉਂਗੇ, ਮੈਂ ਪਹਿਲਾਂ ਉਰੇ ਆ ਜਾਊਂਗਾ ਭਾਈ ਨੂੰ ਲੈ ਕੇ।
ਮੈਂ ਉਹੀ ਕਹਿੰਦਾ, ਪਹਿਲਾਂ ਮੋਟਰ ਚਲਾ ਦਿਓ।
ਜੇ ਲਾਈਟ ਹੋਈ।
ਆ ਦਾਤੀ ਨਾਲ ਆਹ ਖੱਬਲ ਜਿਹਾ ਵਢਾ ਦਿਓ।
5 ਵਜੇ ਆਉਣੀ ਯਾਰ, ਜੇ ਆਈ 1 ਵਜੇ ਨੱਠਦੀ ਹੈ।
ਰਾਤ ਨੂੰ।
ਹਾਂ, ਨਹੀਂ ਫਿਰ ਕੱਲ੍ਹ ਨੂੰ ਦਿਨ ਮੈਂ 1 ਵਜੇ ਆਊਗੀ। ਜੇ 1 ਵਜੇ ਆਈ ਤਾਂ ਫਿਰ ਸ਼ਾਮ ਨੂੰ ਆਊਗੀ ਦਿਨ ਛਿਪੇ। ਠੀਕ ਨੀ ਗੱਲ? ਜਾਂ ਪਾਣੀ ਪਾ ਦੂੰਗਾ ਕੱਲ੍ਹ ਨੂੰ, ਪਰਸੋਂ ਸਵੇਰੇ ਪਾ ਦੂੰਗਾ।
5-4 ਦਿਨ
ਨਹੀਂ ਤੇ ਜੇ ਹੁਣ ਇੱਕ ਨਾ ਪਾਣੀ ਪਾਇਆ ਆਪਣਾ ਤਾਂ ਪੈਰ ਲੈ ਕੇ ਤੁਰ ਵੀ ਨਹੀਂ ਹੋਣਾ, ਨਹੀਂ ਫਿਰ ਪੈਰ ਧੋ ਤਾਂ ਹੋ ਜਾਂਦਾ ਪੈਰ, ਠੀਕ ਨੀ ਗੱਲ?
ਉਹਨੂੰ ਲਾ ਦੀਂ ਮਾੜਾ ਜਿਹਾ ਵਿੱਚ ਡੱਕੇ ਡੁੱਕੇ ਲਾ ਦੂੰਗਾ ਜੇ ਕਸਰ ਹੋਈ ਕਿਤੇ।
ਲਾਉਣਾ ਹੁਣ ਉੱਧਰ ਲਾ ਕੇ ਨਾ, ਚਾਰ ਡੱਕੇ ਜਿਹੜੇ ਹੈਗੇ ਆ, ਲਾ ਕੇ ਇੱਧਰ ਹੀ ਆਉਣਾ ਉਹਨੇ, ਮਾੜੇ ਜਿਹੇ ਖੜੇ ਹੀ ਹੋ ਜਾਣ ਹੋਰ। ਹੋ। ਉੱਥੇ ਤੇ ਗੁੱਟੀਆਂ ਚਾਰ ਪਟਾਪਾ ਟਾ ਕੇ ਇਹਦੇ ਘੁਮਾ ਲੈਣਾ ਵਿੱਚ, ਨਾਲੇ ਆਹ ਸਪਰੇਅ ਮਾਰ ਦੂੰਗਾ ਜਿੱਥੇ ਜਿੱਥੇ ਕੱਖ ਆ ਮਾੜਾ ਮਾੜਾ, ਆਹ ਵੱਟ ਪਰ ਵੀ ਹੈਗਾ, ਉਹ ਨਾਲੇ ਪਰ ਕਰ ਦੂੰਗਾ।
ਰਾਤ ਵਾਲਾ ਮੀਂਹ ਨਹੀਂ ਹੈਗਾ ਉਰੇ ਨਾ?
ਹਾਂ, ਜਮਾ ਵੀ ਨਹੀਂ, ਅਜੇ ਤਾਂ ਸੁੱਕਾ ਪਿਆ ਸਾਲਾ।
ਕਣੀ ਵੀ ਨਹੀਂ ਹੈਗੀ।
ਆਪਣੇ ਪਿੰਡ ਦੇ ਲੱਗੇ ਨਾ ਮੀਂਹ ਪਿਆ ਇੱਥੇ।
ਧੌਲਾ ਲੱਗ ਗਿਆ ਖੇਤ ਦਿਖਣਾ ਆਹ।
ਧੌਲੇ ਲੱਗ ਗਏ। ਇਹ ਜੇ ਨਾ ਪਿਆ ਕੱਲ੍ਹ ਨੂੰ ਵਾਹ ਹੋ ਜਾਣੇ। ਹਨਾ? ਉਹ ਵੀ ਵਾਹਿਆ ਪਿਆ ਹੁਣ ਤੇ ਰਾਤ ਸਵੇਰ ਦੀ ਵਾਹਿਆ ਪਿਆ ਉਹ ਪਰਲਾ ਦਰਿਆ 'ਚ, ਆ ਦਰਿਆ ਦੇ ਬੰਨ੍ਹ ਤੇ ਅੰਦਰ। ਇਹਨਾਂ ਦਾ ਹੀ ਉਹ ਵੀ ਪੋਲਟਰੀ ਫਾਰਮ ਦੀ ਤਿਆਰੀ ਕਰਤੀ ਉਹਨੇ ਫਿਰ ਸਾਰੇ।
ਚੱਲ ਰੱਖਣ ਦੇ ਮੁਰਗੀਆਂ ਉਹਨਾਂ ਨੂੰ। ਆਹ ਡੌਲ ਜਿਵੇਂ ਖੱਬਲ ਆਹ ਸਪਰੇਅ ਵੱਜ ਜੂਵੇ।
ਮਾਰਨੀ ਐ।
ਉਹ ਬੁੜਾ ਜਿਹਾ ਖੱਬਲ ਸਾਲਾ ਬਹੁਤ ਤਰ ਖਰਾਬ ਕਰਦਾ, ਉਹ ਗੁੱਛਾ ਜਿਹਾ ਬਣਦਾ ਜਿਹੜਾ।
ਆਹ ਧੌਲੂ ਐ।
ਉਹਨੇ ਵਿੱਚ ਵੜਨਾ ਉਹਨੇ ਵਿੱਚ।
ਇਹ ਵੀ ਕਰ ਦਿੰਦਾ ਗੱਲ ਨੂੰ।
5-7 ਦਿਨ ਤੱਕ ਮੂੰਹ ਲੱਗਣ ਲੱਗੂਗੀ।
ਦੋ ਪੰਪ ਲੱਗਣੇ ਆ।
ਉਹਦੇ 'ਚ ਦੇਖ ਲੈ ਕਿੰਨਾ ਫਰਕ ਪੈ ਗਿਆ ਰੇਹ ਦਾ, ਇੱਕ ਪਰਸੋਂ ਪਾਇਆ ਹਲੇ।
ਲੈ ਰਹੀ ਜੀ ਰਾਤ ਨੂੰ।
ਹੈਂ?
ਡੱਕਾ, ਉਹ ਡੱਕਾ ਉਹਨੇ ਖੜਾ, ਇਹਦੇ 5-6 ਦਿਨ ਦਾ ਫਰਕ ਹੈ। ਇਹਨੂੰ ਦੇਖ ਲਈ 5-6 ਦਿਨ ਥਈ।
ਇਹਨੇ ਵੀ ਐਨ ਕੱਲ੍ਹ ਪਰਸੋਂ ਲੱਗੇ ਆ।
ਇਹ ਤਾਂ ਹੁਣ ਕੱਲ੍ਹ ਲੱਗੇ ਆ ਜਾਂ? ਉਹ ਪਰਸੋਂ ਔਰ ਕੱਲ੍ਹ ਹੀ ਸਮਝ ਲੈ ਤੂੰ।
ਕੱਲ੍ਹ ਪਰਸੋਂ ਲੱਗੇ।
ਫੇਰ ਠੀਕ ਆ।
ਇਹ ਤਾਂ ਤਿਆਰ ਵੀ ਛੇਤੀ ਹੋ ਜਾਂਦੀ ਹੈ।
ਤੇਰਾ ਹਾਲ ਦਵਾਈ ਤਾਂ ਖਿੱਚਤੀ, ਦਰਿਆ ਮਾ ਵੀ ਖਿੱਚਤੀ ਸਾਰੀ ਉਹ।
ਮਾੜੀ ਮੋਟੀ ਰਹਿ ਗਈ।
ਸਾਰੀ ਖਿੱਚ ਹੋ ਗਈ, ਮਾੜੀ ਮੋਟੀ ਰਹਿੰਦੀ ਹੈ। ਹੈ ਕਿ ਨਹੀਂ?
ਉਹ ਤੱਕ ਪਈ ਆ ਪਰਾਂ, ਦੇਖ ਕਿੱਡੀ ਲੰਬੀ ਲੱਗਦੀ ਆ, ਹੈਂ?
ਹੋਰ?
ਉਹ ਪਰਾਂ ਪਾਈ ਇੱਥੇ ਤੇ ਸ਼ੁਰੂ ਹੋਏ ਪਏ, ਉਹ ਚੱਲ ਗਏ ਇੱਧਰ ਨੂੰ ਸਾਈਡ ਨੂੰ। ਚੌਰਸ ਆ ਟੱਕ ਹੈ ਨਾ।
ਆਹ ਪਰ ਵੀ ਮੈਂ ਕਹਿੰਦਾ ਉਹਦੇ ਜਿਹੜਾ ਡਰੇਨ ਉਹਦੇ ਵੀ ਸਪਰੇਅ ਕਰ ਦਵਾਂ।
ਹਾਂ, ਕੱਲ੍ਹ ਨੂੰ ਕਰ ਜੀ।
ਜੇ ਵੱਜ ਗਈ ਨਾ ਸਪਰੇਅ, ਉਹ ਕੱਖ ਨਹੀਂ ਹੋਣਾ ਫਿਰ।
ਕੱਲ੍ਹ ਨੂੰ ਕਰ ਜੀ।
ਹੋਰ ਕਿਆ, ਕੱਲ੍ਹ ਨੂੰ ਕਰ ਦਿੰਦਾ। ਉੱਥੇ ਤਾਂ ਕਰਿਆ ਮੈਂ ਰੇਤੇ 'ਚ। ਉਹਦਾ ਵੀ ਕੱਦੂ ਕਰ ਯਾਰ ਭਾਈ ਨੂੰ ਪੁੱਛ ਕੇ ਉਹਦਾ ਵੀ।
ਕੱਲ੍ਹ ਨੂੰ ਕਰ ਦੇ। ਉਹਨੂੰ ਫੋਨ ਕਰਦਾ, ਤੇਰੇ ਕੋਲ ਨੰਬਰ ਹੈਗਾ ਉਹਦਾ?
ਤੂੰ ਜਾ ਕੇ ਆਉਂਗੇ, ਫੋਨ ਫਾਨ ਨਾਲ ਕੁਛ ਨਹੀਂ ਗੱਲ ਬਣਦੀ। ਸ਼ਾਮ ਨੂੰ ਵੀ ਜਾ ਕੇ ਆਉਂਗੇ 9 ਵਜੇ। ਵੀ ਕੱਲ੍ਹ ਨੂੰ ਅਸੀਂ ਕੱਦੂ ਕਰਨਾ, ਪਰਸੋਂ ਨੂੰ ਪੱਟ ਕੇ ਲਾ ਦੇ।
ਚੱਲੀਏ, ਚੱਲੀਏ ਫਿਰ।
ਚੱਲ ਚੱਲੀਏ।
ਚੱਲ।
ਜਾਂ ਉੱਧਰ ਹੀ ਦੇਖਦੇ ਕਿੱਕਣਾ ਜਿਹੜੇ ਸਭ ਤੋਂ ਪਹਿਲਾਂ ਲਾਏ ਆ। ਓ।
ਲੋ ਜੀ ਭਾਈ, ਭੌਵਾਲ ਪਹੁੰਚ ਗਏ।
ਮਹਾ ਹੁਣ ਤਾਂ ਬਿਮਾਰੀ ਇਹਨੂੰ ਕੋਈ ਨਹੀਂ ਹੈਗੀ ਨਾ?
ਹਾਂ।
ਇਹਨੂੰ ਕੋਈ ਬਿਮਾਰੀ ਨਹੀਂ।
ਦੇਖ ਤਾਂ ਹੋ ਗਿਆ ਗੰਨਾ ਇਹਦੇ ਬਰਾਬਰ ਉਰੇ।
ਉਰੇ ਹੋ ਗਿਆ। ਬਸ ਕੋਠੇ ਦੇ ਬਰਾਬਰ ਆਉਣੇ ਵਾਲਾ।
ਹਾਂ। ਇੱਧਰ ਖੜੇ ਆ ਭਾਈ ਆਪਾਂ।
ਕੋਠੇ ਦੇ ਬਰਾਬਰ ਆਉਣੇ ਵਾਲਾ ਵਾ।
ਨਾ, ਕੋਠੇ ਦੇ ਤਾਂ ਹਲੇ ਫਰਕ ਹੈ।
ਆ ਜਿਹੜਾ। ਇਹ ਟਾਈਮ ਦੀ ਕਿਹੜਾ, ਮੈਂ ਕਹਿੰਦਾ ਮਹੀਨੇ ਦੇ ਬਣਾਉਣੇ ਪੈ ਜਾਣਾ ਹਨਾ?
ਬੰਨ ਹੋਊਗਾ।
ਹੈਂ?
ਮਹੀਨਾ।
ਆਹ ਤੇਰਾ 18 95। 95, ਇਹ ਵਧਾਉਣੇ ਪੈਣੇ ਪਹਿਲਾਂ।
18 95 ਦਾ ਬੰਨੇ ਹੋਣਾ, ਉਹ 85 ਨਹੀਂ ਬੰਨ ਹੋਣਾ।
85 ਨਹੀਂ ਬੰਨਣਾ।
ਉਹ 85 ਬਾਈ ਹਲੇ ਥੋੜਾ ਜਿਹਾ ਥੱਲੇ ਹੀ ਘੁੰਮੀ ਜਾਂਦਾ, ਮਧਰਾ ਆ ਤੇ ਗਾਹਾਂ 85 ਆ।
ਉਹ ਵੀਰ, ਜਿਹੜਾ 18 ਇਹਦੇ ਉੱਪਰ ਨੂੰ ਦਿਖਦਾ ਉਹ।
ਉਹ ਦੇਖ।
ਨਾ, ਹਾਂ, 18 ਹੀ ਆ।
18, ਉਹ ਦਿਖਦਾ ਉੱਪਰ।
ਇਹਦੇ ਉੱਪਰ ਨੂੰ ਦਿਖਦਾ। 95 ਥੋੜਾ ਜਿਹਾ ਮਧਰਾ ਹੈ।
ਉਹ ਵੱਢ ਵੀ ਲੇਟ ਹੈ, ਪਰ ਇਹ ਬਰਾਬਰ ਜੀ ਵੱਢ ਹੋਇਆ ਨਾ, ਉਹ ਪਹਿਲਾਂ ਚੱਕ ਲਿਆ ਤਾ ਆਪਾਂ ਨੇ।
ਕਿਹੜਾ?
ਉਹ ਪਰਾਂ।
ਉਹ ਚੱਕੋ ਤਾਂ ਲੰਬਾ ਸਭ ਤੋਂ ਪਹਿਲਾਂ।
ਸਾਰਾ ਹੀ ਆਹ।
ਆ ਫਿਰ ਬੀਜ ਨੂੰ ਗਿਆ ਇੱਧਰ ਕਿੱਲਾ। ਹੈਨਾ? ਠੀਕ ਆ, ਗੰਨਾ ਸਾਰੇ ਕੰਮ ਦਾ ਖੜਾ ਹੈ।
ਕੱਖ ਕੁੱਖ ਨਹੀਂ ਨਾ, ਸਾਫ ਆ ਥੱਲੇ।
ਕੱਖ ਦਾ ਸਾਲਾ ਦਾਣਾ ਵੀ ਨਹੀਂ ਹੈਗਾ। ਪੰਪ ਤਾਂ ਸਾਲੇ ਉਧਰ ਨੂੰ ਢੂਈ ਫਿਰਦੇ, ਕੱਖ ਕਿਆ ਆਉਣਾ।
ਉਹੀ ਇਹਦਾ ਹੁਣ ਸੈੱਟ ਆ ਗਿਆ, ਪਹਿਲਾਂ ਲੱਗਿਆ ਮੈਨੂੰ ਇੱਕ ਵਾਰ ਵੀ ਕੱਖ ਹੋ ਗਿਆ। ਗੰਨਾ ਸਾਲਾ ਲੀਹ ਚ ਪੂਰਾ ਹੋ ਗਿਆ, ਦੇਖ ਲੈ।
ਹੈਂ?
ਕਹਿ ਦੂੰਗਾ ਕੋਈ ਲੀਹ ਤੀ ਉਰੇ।
ਲੀਹ ਦਾ ਪਤਾ ਹੀ ਨਹੀਂ ਲੱਗਦਾ।
ਹੈਂ?
ਲੀਹ ਦਾ ਪਤਾ ਹੀ ਨਹੀਂ ਲੱਗਦਾ।
ਸੈਂਟਰ ਚ ਲੀਹ ਤੀ ਉਰੇ ਗੱਭੇ ਸਾਰੀ।
ਉਹ ਬਾਈ ਕੱਖ ਨਹੀਂ ਗੰਨੇ ਨੂੰ ਹੋਣ ਦਿੰਦਾ, ਜੇ ਕੱਖ ਨਾ ਮੁੱਕੇ ਨਾ, ਉਹ ਨਹੀਂ ਹੋਣ ਦਿੰਦਾ ਹੈਗਾ। ਹੈਨਾ? ਕੱਖ ਰੇਹ ਦਾ, ਇੱਕ ਕੱਖ ਇੱਕ ਰੇਹ ਗੰਨੇ ਮਾ ਜ਼ਰੂਰੀ ਹੈ। ਜੇ ਸਾਲਾ 1300-1400 ਦਾ ਟੋਟਾ ਕਿਤੇ ਉਹ ਵੀ ਦਿਲ ਘਟਦਾ ਫਿਰ।
ਹੁਣ ਤਾਂ 1700 ਦਾ ਹੋ ਗਿਆ।
1700 ਦਾ ਹੋ ਗਿਆ ਹੁਣ ਦੇਖ ਲੈ। ਫਿਰ ਡਾਏ ਬਗੈਰ ਗੰਨਾ ਹੁੰਦਾ ਹੈ ਨਹੀਂ।
ਨਹੀਂ।
ਡਾਇਆ 12 32 16।
ਬਸ।
ਇਹ ਤਾਂ ਲਾਜ਼ਮੀ ਹੈ ਵਿੱਚ, ਤੇਰਾ ਬਟੂਆ। ਹੈਂ?
ਕੱਖ ਕੁੱਖ ਨਹੀਂ ਹੈਗਾ, ਜਮਾਂ ਹੀ ਸਾਫ਼ ਪਿਆ ਗੰਨਾ ਐਨ ਵਿੱਚ ਤੇ। ਉਹ ਨਾ ਦਵਾਈਆਂ ਨੇ ਰਿਜ਼ਲਟ ਵੀ ਬਹੁਤ ਦਿੱਤੀ ਹੈ, ਜਿਹੜੀਆਂ ਲਿਆ ਕੇ ਪਾਈਆਂ ਆਪਾਂ ਨੇ। ਸਾਰੇ ਤੇ ਇਹਨੂੰ ਉਹ ਫੰਗਸ ਦੀਆਂ ਦਵਾਈਆਂ ਸਾਰੀਆਂ ਹੋਈਆਂ ਵੀ ਇਹਦੇ ਪਰ।
ਹੋਇਆ। ਤਾਂ ਉਧਰ ਸਾਫ਼ ਕਰ ਗਿਆ। ਹੋਰ ਮਹਾ ਭੱਜਿਆ ਭੱਜਿਆ ਤਾਂ ਸਾਫ਼ ਕਰ ਗਿਆ, ਦੇਖ ਲੈ।
ਅੰਦਰ ਆਹ ਸਫਾਈ ਹੋਣੀ ਆ ਹੁਣ ਮਾੜੀ
ਉਹਦਾ ਸਿੰਪਲ ਹੋਣਾ ਯਾਰ ਹੁਣ। ਕੱਖ ਕੰਡਾ ਮੈਂ ਉਹਨੂੰ ਸਾਰਾ ਉਹਨੇ ਸਾਫ਼ ਕਰਕੇ ਦੇਣਾ।
ਲੈ।
ਮੋਟਰਾਂ ਵੀ ਚਾਹੀਦਾ ਬਾਈ ਸਾਫ਼ ਯਾਰ ਨਾਲ ਦਾਲੇ।
ਠੀਕ ਆ ਗੰਨਾ ਐਨ।
ਹੈਂ?
ਠੀਕ ਆ ਨਾ।
ਹਾਂ। ਆਉਂਦਾ, ਆਉਂਦਾ।
ਮੇੜੇ 'ਚ ਦੇਖ ਤਾਂ ਸਹੀ ਗੰਨੇ ਕਿੰਨੇ ਆ ਮੇੜੇ 'ਚ। ਭਰੀ ਆ ਹਾਲੀ ਮੇੜੇ ਮਾਈ।
ਉਹ ਆਉਂਦਾ, 2 ਮਿੰਟ ਖੜ ਤਾਂ ਜਾ ਯਾਰ। ਠੀਕ ਆ। ਲੈ ਦੇਖ ਤਾਂ ਗੰਨਾ ਇੱਧਰ ਨੂੰ। ਕੰਧ ਮੰਗਣਾ ਖੜਾ ਸਾਲਾ। ਕੰਧ ਮੰਗਣਾ ਖੜਾ ਹੈ।
ਪਿਛਲੇ ਸਾਲ ਨਾਲ ਤੇ ਤਕੜਾ ਹੈ ਹੁਣ।
ਹਾਂ, ਆ ਸਾਲਾ ਕੱਖ ਆ, ਕੁਛ ਵੀ ਕਹਿ ਲੈ, ਗੰਨੇ ਨੂੰ ਘੁੱਟਣੇ ਦਾ ਕੱਖ। ਇਹ ਗੰਨਾ ਕੱਖ ਨੇ ਘੁੱਟ ਲਿਆ। ਹਨਾ? ਆਪਣਾ ਦੇਖ ਸਾਲਾ ਕਿਹਾ ਖੜਾ ਸਾਫ਼ ਸੁਥਰਾ ਹੈ। ਫਰਕ ਤਾਂ ਹੈਗਾ ਯਾਰ, ਕੱਖ ਦਾ ਬਾਈ ਦੋ ਹੋ ਰਹੀਆਂ ਇਹਦੀਆਂ।
ਦੋ ਕਟਾਈਆਂ ਸਪਰੇਆਂ ਹੋ ਲੀਆਂ ਦੋ।
ਹੋ ਰਹੀਆਂ, ਦੋ। ਹੈਂ? ਦੋ ਸਪਰੇਆਂ ਹੋ ਲੀਆਂ।
ਫਰਕ ਤਾਂ ਹੈਗਾ ਹੀ ਆ। ਉਹ ਆਪਣਾ ਆਏ ਆਪਾਂ ਫਿਰ ਉਹ ਟਾਈਮ ਕੰਮ ਨਹੀਂ ਹੁੰਦਾ, ਗੰਨੇ 'ਚ ਲੱਗੇ ਰਹਿੰਦੇ ਆ।
ਉਹੀ ਕਹਿਣਾ ਵੀ 2 ਮਹੀਨੇ ਗੰਨਾ ਸਾਂਭ ਹੋ ਜਵੇ।
ਬਸ ਹੁਣ ਲੋੜੇ ਨਹੀਂ ਸਾਂਭ, ਹੁਣ ਗੇੜਾ ਹੈ ਬਸ ਹੁਣ ਤਾਂ।
2 ਮਹੀਨੇ ਸਾਂਭ ਬਸ ਹੁਣ ਤਾਂ ਗੇੜਾ ਹੈ।
ਹੁਣ ਤਾਂ ਬਣਾਈ ਆ ਗੇੜਾ ਏ। ਜਾਂ ਜਿਹੜਾ ਟਾਈਮ ਲੰਘਣ ਸਾਂਭਣ ਵਾਲਾ ਤਾਂ ਲੰਘ
ਗੰਨੇ ਨੂੰ ਸਾਂਭ ਗਿਆ। ਹੈ ਕਿ ਨਹੀਂ?
ਆ ਸਾਫ਼ ਹੋ ਗਿਆ ਰਸਤਾ ਹੈ ਨਾ।
ਰਸਤਾ ਸਾਰਾ ਭਈਆ ਭਈਆ ਤੈਨੂੰ ਮੈਂ ਕਰਦੇ ਸਾਫ਼ ਬੂਟੀ ਬਾਟੀ। ਨਹੀਂ ਤਾਂ ਸਾਲਾ ਲਸੀ ਤਾਂ ਹੁੰਦਾ ਐ ਰੁੜੀ ਸੀ।
ਦੇਖ ਲੈ ਉਰੇ ਨੂੰ ਗੰਨਾ ਲੰਘਦਾ ਤਾ।
ਹੁਣ ਹੋਰ ਕੰਮ ਕਰਨਾ ਉਰੇ।
ਹਾਂ, ਇਹਨੂੰ
ਇੱਥੇ ਨਾ ਇੱਕ ਪੰਪ ਇੱਕ ਲੱਗਣਾ ਉੱਥੇ ਦਾ ਸਕੂਲ ਥਾਈਂ।
ਇਹ ਬਾਉਣਾ ਵੀ ਆ ਪਹੀ ਮੈਂ ਦੇਖੀ ਤੂੰ।
ਬਾਹ ਤਾਂ ਫਿਰ ਕਣਕ 'ਚ ਵਾਹ ਮਾੜੀ ਮਾੜੀ।
ਕਣਕ 'ਚ ਵਾਹਣੀ ਆ ਇਹ। ਕਣਕ ਜੀਰੀ ਵੱਢ ਹੋ ਗਈ ਜਦੇ ਵਾਹ ਦੇਣੀ।
ਨਾਲੇ ਬਰਾਬਰ ਜੀ ਹੋ ਜੂਗੀ, ਹਨਾ? ਨਾਲੇ ਸਪਰੇਅ ਮਾਰ ਦੂੰ ਇਹਦੇ ਪਰ ਯਾਰ, ਸਾਫ਼ ਰਹੂਗਾ ਐਨ। ਇੱਕ ਪੰਪ ਲੱਗਣਾ ਹੈ। ਐ ਸਿਰੇ ਸਹੀ ਇੱਕ ਪੰਪ ਜਾ ਕੇ ਮੁੜ ਆਉਣਾ ਉਰੇ ਸਹੀ।
ਬਸ।
ਹਨਾ? ਇੱਥੇ ਮਾਰ ਦੂੰਗਾ ਮਾੜੀ ਜੀ ਹੋਰ ਆਹ ਚੌਂਕ ਜੇ ਪਰ। ਹੁਣ ਇੱਕਣਾ ਬੰਦਾ ਕਿਸੇ ਦੂਸਰੇ ਮਾ ਕਿੱਥੇ ਖੜ ਜੂ ਉਰੇ, ਜੇ ਕੱਖ ਹੋਵੇ।
ਔਰ ਤਾਂ ਰਾਤ ਨੂੰ ਆਉਣ ਦੀ ਲੋੜ ਵੀ ਨਹੀਂ, ਦਿਨ ਦਿਨ ਗੇੜਾ ਵੱਧਦਾ।
ਦੇਖੀਏ ਭਾਈ, ਹਾਕਾ ਮਾਰਦਾ ਹੁਣ।
ਚੱਲ ਚੱਲੀਏ।
ਹੋਰ ਕਿਆ।
ਲਓ ਬਾਈ, ਹਲੇ ਇੰਨਾ ਹੋ ਗਿਆ, ਇਹ ਉਰੇ ਪਹੁੰਚ ਗਿਆ। ਇਹਨੇ ਕੋਠੇ ਤੇ ਉੱਪਰ ਜਾਣਾ ਗੰਨੇ ਨੇ।
ਉੱਪਰਲੇ ਦੇ।
ਇਹਦੇ ਨਾਲ ਤੇ ਡੁੱਡਾ ਕੱਦ ਹਲੇ ਹੋਰ ਕਰਨਾ ਇਹਨੇ।
ਹੈਂ?
ਇਹਦੇ ਨਾਲ ਤੇ ਡੁੱਡਾ ਕੱਦ ਹੋਰ ਕਰੂੰਗਾ।
ਹਾਂ। ਤਾਂ ਚੱਕ ਫੇਰ ਮੋਟਰਸਾਈਕਲ, ਦੇਖੀਏ ਕਿੱਧਰ ਜਾ ਹੋਊਗਾ, ਇੱਧਰ ਪਾਣੀ ਹੋਣਾ ਮੈਂ ਕਹਿੰਦਾ। ਪਰ ਪਿੱਛੇ ਨੂੰ ਘੁੰਮਣਾ ਪੈਣਾ। ਹੈਂ?
ਚੱਲੀਏ।
ਚੱਲ।
ਭਾਈ, ਕਿਆ ਹਾਲ ਹੈ ਤੇਰਾ?
ਵਧੀਆ, ਵਧੀਆ।
ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਵੀ ਮੁਬਾਰਕਾਂ ਭਾਈ।
ਵਧਾਈਆਂ ਹੋਈਆਂ ਭਾਈ ਨਾ ਕਿੰਨੀ।
<laughs> ਲੈ ਕੇ ਬਾਅਦ ਮੈਂ ਹੀ ਆਏ, ਅੱਜ ਕੰਮ ਨਿਬੜ ਗਿਆ।
ਫਾਲਿਆ ਤੁਹਾਡੀ।
ਕਿਹਾ ਤਾਂ ਉਹ ਟਾਈਮ ਲੱਗ ਗਿਆ।
ਹਾਂ।
ਕਹਿੰਦੇ ਸਾਈ ਦੇ ਦਿਓ, ਕਹਿੰਦਾ ਦੇ ਦੂਗਾ ਸੀਜ਼ਨ, ਉਹ ਟਾਈਮ ਲੰਘ ਗਿਆ, ਫਿਰ ਮੈਂ ਹੁਣ 12ਵਾਂ ਹੀ ਦੇ ਦੀ, ਚੱਲ ਕੋਈ ਨਹੀਂ।
ਆਹ ਤਾਂ ਹੈ ਉਹ। ਤਾਂ ਗਾਹਾਂ ਵਾਹ ਹੋਣਗੇ ਹੁਣ ਤਾਂ ਕਣਕ ਵਾਲੇ ਖੇਤ।
ਬਾਈ ਇੱਕ ਦੇਖਿਆ।
ਸਾਰੇ ਟੁਕਣਾ ਹੈ ਸਾਰੇ।
ਕੰਮ ਬਹੁਤ ਹੈ।
ਹੈਂ?
ਕੋਈ ਵੀ
ਸਾਰਾ ਹੀ ਟੁਕਣਾ ਹੈ।
ਕੋਈ ਵਿਹਲਾ ਹੀ ਨਹੀਂ ਹੈਗਾ।
ਸਾਲ ਸਾਲ 6 ਮਹੀਨੇ ਦੀ ਬੁਕਿੰਗ ਹੈ। ਟਰਾਲਾ ਬਣਾ ਲਾ, ਹਲ ਬਣਾ ਲਾ, ਬੁਕਿੰਗ ਹੀ ਚੱਲਦੀ ਹੁਣ।
वो ਬਾਈਕ ਲਾ ਟੁੱਕ ਲੇਗਾ।
ਚੱਲਦੀ ਬਾਈ।
ਬਾਈਕ ਲਾ ਕੇ ਟੁੱਕਣਾ। ਅੰਬੀਆਂ ਲੱਗ ਗਈਆਂ ਪੱਕਣ।
ਅੰਬੀਆਂ ਪੱਕ ਗਈਆਂ, ਦੇਖ ਤਾਂ ਸਹੀ ਤੂੰ।
ਅੰਬੀਆਂ ਵੀ ਲੱਗ ਗਈਆਂ।
ਆਹ ਉਹਦੇ ਸਿਰੇ ਡੱਡੂ ਵਰਗੀ ਲੱਗੀ ਵੀ ਉਹ।
ਛੋਟੇ ਲੋਹੇ ਵਾਲੇ ਦੀ ਵੀ ਬੁਕਿੰਗ ਹੈ।
ਹਾਂ, ਉਹ ਚੱਲਦਾ ਯਾਰ ਕੰਮ, ਸਭ ਕੋਲ ਬੁਕਿੰਗ ਪਰੇ ਚੱਲਦਾ ਹੁਣ।
ਹਲ ਬਣਾ ਲੈ, 2 ਮਹੀਨੇ ਮਿਲਦੇ ਆ।
ਹੈਂ?
ਚੰਗੀ ਫਰਮ ਵਾਲੇ ਤੇ ਹਲ ਬਣਾ ਲੈ, 2 ਮਹੀਨੇ ਮਿਲਦੇ ਆ।
ਬਾਈ ਇੱਕਣਾ ਹੀ ਹੈ ਸਾਰੇ ਪਾਸੇ। ਦੇਖ ਲੈ, ਸਾਲਾ ਲੋਹਾ ਬਣਦਾ ਵੀ ਇੰਨਾ ਹੈ, ਜਾਂਦਾ ਪਤਾ ਨਹੀਂ ਕਿੱਥੇ ਨੂੰ ਇੰਨਾ। ਹੈਂ?
30-40 ਜੋੜੀਆਂ ਮਹੀਨੇ 'ਚ ਦੇਤੀ ਉਹਨਾਂ ਨੇ।
ਫੇਰ?
ਦੇਖਦੇ ਦੇਖਦੇ ਹੀ।
ਯਾਰ ਕਿੰਨੇ ਮਿਸਤਰੀ ਆ, ਸਾਰੇ ਆਪਣੇ ਕੰਮ ਪਰ ਲੱਗੇ ਹੋਏ ਆ, ਥੋੜਾ ਘਣਾ
ਵਿਕਦੇ ਜ਼ਿਆਦਾ ਦੂਏ ਆ, ਆਪਣੇ ਸਪਰਿੰਗ ਵਾਲੇ ਘੱਟ ਵਿਕਦੇ, ਉਹ ਕਹਿੰਦੇ ਸਾਡੇ ਦੂਏ ਜ਼ਿਆਦਾ ਵਿਕਦੇ ਦੇਸੀ।
ਉਹ ਉੱਥੇ ਦੇਸੀ ਤਾਂ ਵਿਕਦੇ ਆ, ਆਪਣੇ ਤੇ ਬੂਟੇ ਕਰਕੇ ਆ, ਆਪਣੇ ਏਰੀਏ 'ਚ ਬੂਟੇ 'ਚ ਸਪਰਿੰਗ ਚੱਲਦਾ।
ਇੱਕ ਅਗਲਾ ਕਹਿੰਦਾ ਥੋੜੇ ਸਸਤੇ ਬਣ ਜਾਂਦੇ ਆ।
ਹਾਂ, ਸਪਰਿੰਗ ਵਾਲਾ ਥੋੜਾ ਮਹਿੰਗਾ ਪੈਂਦਾ।
ਤੇਰਾ ਆਹ ਥੋੜਾ ਇੱਥੇ ਨਾ ਪਾਣੀ ਉੱਥੇ ਤੇ ਆ ਜਾਂਦਾ, ਨਹੀਂ ਇੰਨਾ ਪਾਣੀ ਨਹੀਂ ਖੜਦਾ।
ਟੋਬੇ ਵਾਲਾ?
ਟੋਬੇ ਵਾਲਾ ਕਾਹਨੂੰ ਹੁੰਦਾ, ਉਹ ਉੱਥੇ ਤੇ ਇੱਥੇ ਦਾ ਉਹ ਰਸਤੇ।
ਪੰਮੇ ਵੱਲ ਵੀ ਵਧਾਈਆਂ ਹੋਈਆਂ ਹੋਈਆਂ। ਤੇਰੇ ਵੱਲ ਵੀ ਵਧਾਈਆਂ ਹੋ ਗਈਆਂ ਨਾ?
ਸਮਝਿਆ?
ਮੈਂ ਸੁਣਿਆ 36 ਦੀ ਸਾਈ ਦੇ ਆਇਆ।
ਲੈ।
ਹੈਂ? ਹਨਾ?
ਭਾਈ ਦੇ ਆਇਆ ਏ ਸਾਈ। ਹਾਂ। ਇਹ ਮੈਨੂੰ ਕਹਿੰਦਾ ਚਲਾ ਕੇ ਦੇਖ ਵੀ ਕਿਹੋ ਜਿਹਾ ਹੈ। ਹਾਂ। ਠੀਕ ਆ, ਪਾਸ ਹੈ। ਇਹਨੇ ਸਟਿੱਕਰ ਵੀ ਲਵਾ ਤੇ ਨੇ ਟਰੇਲੇ ਪਰ, ਕਹਿੰਦਾ ਮੈਂ ਲਵਾ ਆਹ ਦੇਖ ਲੈ।
ਸਟਿੱਕਰ ਮੈਂ ਲਵਾ ਤੇ, ਮੈਂ ਪਹਿਲਾਂ ਵੀ ਕਹਿੰਦਾ।
ਮੈਨੂੰ ਪਤਾ ਵੀ ਤੂੰ ਸਾਈ ਦੇ ਕੇ ਆਇਆ ਹੋਇਆ।
ਸਾਈ ਦੇ ਕੇ ਆਇਆ ਤੇ ਛੱਡਣਾ ਥੋੜਾ, ਫਿਰ ਲੈ ਨਹੀਂ ਆਉਂਗੇ।
ਹੁਣ ਨਵਾਂ ਮਿਲਣਾ, ਫਿਰ CRD ਮਿਲਣਾ।
ਉਹ ਭਰਾਵਾ, CRD ਲੈ ਲੂੰਗੇ।
ਪਾਰਟੀ ਹੋ ਗਿਆ, ਪਾਰਟੀ।
ਲੈ।
ਓ ਬੜੇ, ਅਬ ਤਾਂ ਪਾਰਟੀ ਹੋ ਗਿਆ।
ਪਾਰਟੀ ਹੋ ਗਿਆ ਟਰੈਕਟਰ।
अच्छा, अच्छा, ਨਵਾਂ लिया है?
हाँ।
ਨਵਾਂ लिया तो सर।
ਰਾਤ ਨੂੰ ਕਰਦਾ
क्या पता? हमको क्या पता?
ਇਹਦੇ 'ਚ ਪਾਣੀ ਆ, ਪਰ ਆਹ ਮੱਕੀ ਵਾਲਾ ਤਾਂ ਖਾ ਗਈ ਕਿ ਡੌਲਾਂ 'ਚ ਖੜਾ, ਖਾਲਾਂ 'ਚ ਖੜਾ ਹੋਣਾ। ਹਾਂ।
ਡੌਲਾਂ 'ਚ ਆ। ਅੱਜ ਤਾਂ ਇਹਨੂੰ ਰਿਸ਼ਤੇਦਾਰੀਆਂ ਭੇਜਿਆ ਸੱਜਰੇ ਹੀ। ਫੋਨ ਆ ਗਿਆ ਸੀ, ਮਾਡੂ ਚਲੇ ਗਏ ਜੀਰੀ ਲਾਉਣ। ਗਾਹ ਚੱਕਣ ਤੇ ਫੋਨ ਆ ਗਿਆ ਹਰਜੀਤ ਤਰ੍ਹਾਂ ਦਾ। ਕਹਿੰਦੇ ਭਈਆ ਨਹੀਂ ਮਿਲਿਆ ਦਿਹਾੜੀ ਪਰ ਵੀ ਸਾਡੇ ਡੌਲਾਂ 'ਚ ਤਾਂ ਉਹ। ਇਹ ਭੇਜਿਆ, ਫਿਰ ਛੱਡਿਆ ਜਿੱਥੇ ਸਹੀ ਚਮਕੌਰ ਸੀ, ਉੱਥੇ ਤੇ ਲੈ ਗਿਆ, ਫੇਰ ਵੀ ਚਮਕੌਰ ਤੇ ਹੁਣ ਲੈ ਕੇ ਆਇਆ ਸ਼ਾਮ ਨੂੰ।
ਹੋ ਗਿਆ ਸਾਫ਼।
ਇਹਨੇ ਲਿਆ ਤੇ ਹਨੇਰੀਆਂ ਡੌਲਾਂ ਨੂੰ।
ਮਿਹਨਤੀ ਆ।
ਮਿਹਨਤੀ ਪੂਰਾ। ਉਹ ਕਹੀ ਜਾਂਦੇ ਆਰਾਮ ਕਰ ਲੈ, ਕਹਿੰਦਾ ਆਰਾਮ ਕਹਾਂ ਕਰਨਾ, ਕਹਿੰਦਾ ਕੱਖ ਵੱਢਣੇ ਇਹਦੇ ਜਾ ਕੇ।
ਹੋਰ ਸਾਲੀ ਮੇਰੇ ਕੋਲ ਲਾਇਆ ਇਹਨੇ 20 ਦਿਨ। ਹਾਂ। ਇਹਨੂੰ ਸਾਲੀ ਕਾਸੀ ਦੀ ਟੈਨਸ਼ਨ ਨਹੀਂ। ਸਰਦਾਰ ਜੀ ਜਾ ਕੇ ਮੈਂ ਕੱਖ ਵੱਢਣੇ ਸ਼ਾਮ ਨੂੰ। ਸ਼ਾਮ ਨੂੰ ਮੈਂ ਕੱਖ ਵੱਢਣੇ ਆ। 5 ਵਜੇ ਮੈਨੂੰ ਛੁੱਟੀ ਕਰਦੇ, ਮੈਂ ਕੱਖ ਵੱਢਣੇ ਜਾ ਕੇ ਬਾਹਰ। ਸਵੇਰੇ ਜਾਏ 4 ਵਜੇ ਬੁਲਾ ਲਾ। ਸ਼ਾਮ ਨੂੰ ਮਲਕੀਤ ਸਰਦਾਰ ਦੇ ਕੱਖ ਵੱਢਣੇ ਆ। ਉਹ ਇਹਨਾਂ ਨੇ ਸਾਲੇ 20-20 ਦਿਨ ਤੂੜੀ ਪਾਈ ਜਾਂਦੇ ਆ। ਤੂੰ ਇੰਨੀ ਟੈਨਸ਼ਨ ਲੱਤੀ ਇਹਨਾਂ ਦੇ ਕੱਖਾਂ ਦੀ।
ਕਹਿੰਦੇ ਜੇ ਹਮ ਖਾਣਾ ਕਰਤੇ, ਕਹਿੰਦੇ ਡੰਗਰ ਕਹਾਂ ਭੁੱਖਾ।
ਆ ਫਿਰ ਜ਼ਰੂਰੀ ਹੈ, ਪਰ ਤੂੰ ਨਹੀਂ ਸੋਚਦਾ ਇਹ।
ਜਦਾਂ ਇਹ ਆਇਆ ਨਾ, ਕੱਖ ਪਾਏ ਆ ਰੇ ਉਹਦੇ। ਹੁਣ ਨੀ ਤੂੜੀ ਪਾਈ ਕੇ ਬਾਈ। ਹਾਂ। ਜਦਾਂ ਇਹ ਆਇਆ ਇਹ।
ਕਹਿੰਦਾ ਮੈਨੂੰ ਫਿਕਰ ਕੱਖਾਂ ਦਾ ਬਹੁਤ ਆ। ਕਹਿੰਦਾ ਸਰਦਾਰ ਜੀ, ਆਪਾਂ ਖਾਣਾ।
ਆ ਵੀ ਲਾ ਦੇ ਪਨੀਰੀ।
ਕਿਹੜੀ ਆ ਹੁਣ ਲਾ?
ਛੋਟੀ ਆ ਹਲੇ।
ਕਰ ਦੇਣਾ।
ਛੋਟੀ ਨਹੀਂ, ਫਿਰ ਪਾਣੀ ਨਾ ਖੜਾ ਇਹਦੇ ਵਿੱਚ।
ਯਾਰ ਛੋਟੀ ਪਾਣੀ ਕਿੱਥੇ ਹੁਣ?
ਕਰਾਂ ਕਿਆ?
ਮੀਂਹ ਦਾ ਖੜਿਆ, ਸੁੱਕੀ ਦਾ ਪਈ।
ਉਹੀ ਕਹਿੰਦਾ ਮੈਂ, ਮੀਂਹ ਦਾ ਪਾਣੀ ਨਹੀਂ ਨਿਕਲੀ ਜਾਵੇ, ਫਿਰ ਕੈੜੀ ਹੋਣ ਲੱਗ ਜਾਣਾ ਇਹਨੇ।
ਇੱਕ ਗਿੱਠ ਦੀ।
ਦੱਸ, ਇਹ ਟੇਕ ਨਹੀਂ ਹੈਗੀ, ਚੱਪਲ ਖੋਲ ਕੇ ਵਿੱਚ ਜੇ।
ਕਿਆ ਹੋ ਗਿਆ?
ਕੱਦ ਕਾਠ ਵੀ ਦਿਖਾਣਾ ਹੁਣ ਉਹਨੇ।
ਪੱਟ ਕੇ ਵੀ ਤਾਂ ਲਿਆਉਣੀ ਹੈ।
ਆਹ ਸਾਈਡ ਬਾਈ ਨੀਵੀਂ ਆ।
ਉਧਰ ਨਾ ਲਾਈ, ਇੱਧਰ।
ਆਹ ਸਾਈਡ ਉੱਚੀ ਆ। 3 ਕਿੱਲੇ।
ਹੋਈ ਵੀ ਆ ਸਾਰੀ ਉਹ।
2.5 ਕੁ ਕਿੱਲੇ ਹੀ ਰਹਿ ਗਏ, 2.5 ਕਿੱਲੇ ਰਹਿ ਗਏ ਬਸ, ਲੱਗ ਜਾਣੇ।
ਇਹਦਾ ਤੈਨੂੰ ਗਾਹਣ ਕਰਨਾ ਪੈਣਾ।
ਸਾਢੇ ਕੁ 3 ਵਿੱਘੇ ਉੱਥੇ ਆ, 6 ਵਿੱਘੇ ਉਹ ਆ, ਬਾਕੀ 4 ਕੁ ਵਿੱਘੇ ਆ ਇਹ। ਹਾਂ।
ਚੱਲ ਤੇਰਾ ਫਰਜ਼ ਵੀ ਤੈਂ ਹੁਣ ਬਾਕੀ ਪਿੰਡ ਦਾ ਠੇਕਾ ਲੱਤਾ ਵਾ।
ਉਹ ਪੱਟ
वो तो एक हाथ तो बंद हो
ਗਇਆ। ਲਾ ਕੇ ਦੇਖ ਲੈ ਪੱਟ ਕੇ, ਕੱਦੂ ਤਾਂ ਹੋਇਆ ਪਿਆ ਹੀ ਹੈ। ਲਾ ਕੇ ਦੇਖ ਲੈ ਇੱਥੇ। ਲੈ, ਇੰਨੀ ਕੁ ਹੁੰਦੀ ਉੱਪਰ, ਹੋਰ ਕੇ ਚਾਹੀਦਾ?
ਖੜੀ ਨਹੀਂ ਲਾਉਣੀ ਹੈਗੀ।
ਇਹ ਤਾਂ ਬਹੁਤ ਲੱਗ ਜਾਊਗੀ।
ठीक है, ठीक है।
ਠੀਕ ਹੈ, ਹੋ ਗਈ ਬੜਾ ਪਾਸ ਹੈ।
ठीक है, पांच पेड़ लगाया, पांच पेड़ में एक बोरी जीरी निकलेगा। एक
ਕਹਿੰਦਾ ਪੰਜ ਪੇੜ ਲੈ ਆਏ, ਇੱਕ ਬੋਰੀ ਨਿਕਲ ਜਾਣੀ।
ਉਹਦਾ ਲੱਭਣਾ ਵੀ ਨਹੀਂ ਪਰਸੋਂ ਚੌਥੇ ਤੱਕ। ਵਿੱਚ ਰਗੜ ਰੁਗੜ ਦਾ ਲਾ।
ਨਾ ਹੋਈ ਵੀ ਆ। ਹੋਰ ਹੁਣ ਕਿਤੇ ਏਡੀ ਏਡੀ ਲਾਉਣੀ ਯਾਰ।
ਯਾਰ, ਆਪਣੇ ਦਾ ਵੀ ਕਿਆ ਫਾਇਦਾ।
ਉਹ ਪਰਲੀ ਪਰ ਚੱਲ ਰਿਹਾ ਕੰਮ, ਪਰਲੀ ਸੇਵਾ 'ਚ ਜਾ ਰਹੀ ਉਧਰ।
ਸਵੇਰੋਂ ਲੈ ਗਿਆ ਤੇਰਾ ਉਹਦਾ।
ਉਹ ਸੀਪੇ ਦੇ ਲਵਾਤੀ ਵਿੱਚ, ਅਮਨਾ ਲੈ ਗਿਆ।
ਅਮਨਾ ਲੈ ਗਿਆ।
ਕਾਲੇ ਨੇ ਪੱਟਣੀ ਹਲੇ।
ਆਹਾ।
ਹੋਰ ਜਾਂਦਾ ਏਸੀ ਸਰਵਿਸ।
ਪੱਟ ਲੈ ਗਿਆ ਉਹ। ਹਾਂ। ਉਹਨੂੰ ਰਾਤ ਕਿਹਾ ਤਾਂ ਤੇਰੇ ਕੋਲ ਆਏ ਤੇ ਤੂੰ ਹੈ ਨਹੀਂ ਤਾਂ। ਉਹ ਕਹਿੰਦਾ ਪਨੀਰੀ ਨਹੀਂ ਮਿਲਦੀ, ਮੈਂ ਤੂੰ ਇੱਥੇ ਤੇ ਪੱਟ। ਕਹਿੰਦਾ ਯਾਰ ਉਹਨੇ ਜਵਾਬ ਦੇ ਦਿੱਤਾ, ਮੈਂ ਤੂੰ ਪੱਟ।
ਲੈ।
ਮੈਨੂੰ ਕਹਿੰਦਾ ਤਾਂ ਪਹਿਲਾਂ ਉਹ ਮੰਨੂ ਪੁੱਛਦਾ ਤਾਂ ਉਹ, ਉਦਣ ਵਿੱਕੀ ਚਾਚਾ ਹਾਮੀ ਭਰੀ ਬੈਠਾ ਤਾਂ, ਕਹਿੰਦਾ ਮੈਂ ਲਾਉਣੀ ਆ ਉਰੇ। ਸਰਬੀ ਕਹਿੰਦਾ ਸਾਡੀ ਘਟ ਜਾਣੀ, ਮੈਂ ਯਾਰ ਉਹਨਾਂ ਨੇ ਪੱਟਣੀ।
ਮੈਂ ਤੂੰ ਚੱਲ ਆ ਜਾ ਜਵਾਬ।
ਮਹਾ ਜੇ ਬਚ ਗਈ, ਮਹਾ ਪੱਟ ਲੂੰ।
ਮੈਂ ਵਿੱਕੀ ਨੂੰ ਕਹਾਂ ਲੈ ਲੈ, ਜਿਹੜੀ ਬਚ ਗਈ ਕਾਲਾ ਲੈ ਜੂਗਾ। ਕਾਲੇ ਦਾ ਤਾਂ ਗੱਡੇ ਦਾ ਗੱਟਾ।
ਉਹ ਬਹੁਤ ਪਨੀਰੀ ਖੜੀ ਆ।
ਉਹਦੇ ਕੋਲ ਨਾਲੇ ਪਨੀਰੀ ਹੈਗੀ ਆ।
ਕਿਤੇ ਤਾਂ ਦੇਖਣੀ ਨਰਮ ਪਨੀਰੀ। ਸਮਝਿਆ ਗੱਲ? ਹੁਣ ਇਹ ਵੀ ਨਰਮ ਆ ਹਲੇ ਇੱਕ ਦੋ ਦਿਨ, ਇਹਦੇ ਬਾਅਦ ਫਿਰ ਇਹ ਵੀ ਪੱਕ ਜਾਣੀ, ਸਿੱਧੀ ਗੱਲ ਹੈ।
ਮਹੀਨੇ ਦੀ ਹੋ ਗਈ ਭਾਈ ਇਹ।
ਇਹ ਇੱਕ ਦੋ ਦਿਨ ਕੁਛ ਨਹੀਂ ਵਿਗੜਦਾ, ਇਹ ਤਾਂ ਦੋ ਤਿੰਨ ਦਿਨ। ਇਹਦੇ ਬਾਅਦ ਫਿਰ ਇਹ ਵੀ ਪੱਕਣੀ ਹੈ, ਠੀਕ ਨਹੀਂ ਗੱਲ?
ਉਹ ਕਿਆਰੀ ਦੇਖ ਲੈ ਗੱਬੇ ਵਾਲੀ।
ਤੇਰਾ ਸਰ ਗਿਆ।
ਹਾਂ, ਮੇਰਾ ਪੂਰਾ ਸਰਿਆ ਨਾ। ਚਾਰ ਗੁੱਟੀਆਂ ਬਚੀਆਂ।
ਇਹ ਮਾੜੇ ਮੋਟੇ ਡੱਕੇ ਲੱਗਣੇ ਆ ਖੂੰਜਿਆਂ 'ਚ, ਇੰਨੀ ਕੁ ਪਨੀਰੀ ਖੜੀ ਹੈ, ਇਹਨੇ ਬੋਲੇ ਨੇ ਪੱਟ ਕੇ ਲਾ।
ਉਹ ਉੱਥੇ ਤਾਂ ਆਹ ਲਾਉਣੀ ਤੀ, ਆਹ ਲਾਉਣੀ ਤੀ, ਉਹ ਤਾਂ ਉਹ ਗੱਬੇ ਵਾਲੀ ਲੋਟ ਆ ਗਈ, ਉੱਥੇ ਲੱਗ ਗਈ। ਨਹੀਂ, ਆਹ ਕਿਆਰੀ ਬੀਜੀ ਦੀ ਆਪਾਂ ਨੇ ਉਹਦੀ।
ਠੀਕ ਹੈ।
ਇਹ ਕਹਿੰਦਾ ਉਹਦੇ ਨਾਲ ਲੱਗਣੀ ਨਹੀਂ। ਮੈਂ ਕਿਹਾ ਲੱਗ ਜਾਣੀ, ਪਨੀਰੀ ਬਹੁਤ ਆ, ਮੈਂ ਸੰਘਣੀ ਹੈ।
ਐਨ ਲੱਗ ਗਈ।
ਐਨ ਪੂਰਾ ਸਰਿਆ ਦੇਖ ਲੈ।
ਉਹ ਸਰ ਜਾਂਦਾ ਪਨੀਰੀ।
ਜੇ ਘਟ ਜਾਂਦੀ ਤਾਂ 26 ਖੜੀ ਤੀ, 4 ਵਿਘੇ 26 ਲਾ ਲੈਣੀ ਤੀ ਬਸ।
ਹਾਂ, ਹੋਰ ਕਿਆ।
ਹੋਰ ਕਿਆ ਉੱਥੇ।
ਲੈ।
ਹਲੇ ਭਈਏ ਨਹੀਂ ਮਿਲਦੇ।
ਬੰਦਾ ਦੇਖਦਾ ਵੀ।
ਲੈ, ਦੇਖ ਲੈ। ਚਲਿਏ ਸਰਦਾਰ, ਚਲਿਏ।
ਚੱਲ ਚੱਲ, ਮੈਂ ਆਇਆ।
ਚਲਿਏ।
ਆਰਡਰ ਕਰ।
ਉਹਦੇ ਉੱਧਰ।
ਆਰਡਰ ਕਰ।
ਆਰਡਰ ਹੁਣ ਸ਼ਾਮ ਨੂੰ ਭਈਆਂ ਪਾ ਜਾ ਕੇ ਆਉਣਾ, ਨਹੀਂ ਫਿਰ ਆਪਣੇ ਰੇਤਾ ਉਹਨਾਂ ਤੋਂ ਲਵਾ ਦੇਣਾ।
ਬਸ ਗੇੜਾ ਨਹੀਂ ਪਿਆ, ਰੇਤਾ ਨਹੀਂ ਫਿਰ, ਰੇਤਾ ਵੀ ਆ ਵੀ ਉੱਥੇ ਵਾਲਾ ਵੀ।
ਕੱਲ ਨੂੰ ਨਹੀਂ।
ਉਹਨੂੰ ਜਿਹੜੇ ਪੈਸੇ ਹੈਗੇ ਉਹਦੇ ਦੇ ਦੇਣੇ।
ਪਰਸੋਂ ਨੂੰ ਤੇਰੇ ਪਨੀਰੀ ਪੱਟਣ ਆ ਜਾਊਂਗਾ, ਜੇ ਅੱਜ ਆਰਡਰ ਦੇ ਦੂੰਗਾ ਤੂੰ।
ਆਹੋ।
ਸ਼ਾਮ ਨੂੰ ਉਹਦੇ ਕੋਲ ਜਾ ਜਾਣਾ ਮੈਂ।
ਪਰਸੋਂ ਨੂੰ ਤੇਰੇ
ਸ਼ਾਮ ਨੂੰ ਜਾ ਆਉਣਾ ਵੀ ਦੱਸੋ ਭਾਈ।
ਪਰਸੋਂ ਤਕਰੀਬਨ ਪੱਟ ਕੇ ਸ਼ਾਇਦ ਮਾੜਾ
ਪਾਣੀ ਸਾਲਾ ਮੇਰਾ ਭਰਿਆ ਪਿਆ, ਕੱਦੂ ਘਰ ਤੱਕ ਕਰਨਾ ਮੈਂ ਸਵੇਰ ਨੂੰ ਬਸ। ਠੀਕ ਨਹੀਂ ਗੱਲ? ਚਾਹੇ ਸਵੇਰ ਨੂੰ
ਆਏ ਆ ਵੀ ਮੈਂ ਤੇਰੇ ਲਾ ਕੇ ਹੀ ਜਾਉਂਗੇ ਉਹ।
ਆਹੋ।
ਆਏਂ ਨਹੀਂ ਹੈਗਾ ਵੀ ਅੱਧ ਵਿਚਾਲੇ ਜਾਉਂਗੇ।
ਨਾ, ਠੀਕ ਆ।
ਸਾਰੀ ਲਵਾ ਕੇ ਭੇਜੀ।
ਤੇ ਸਾਰੀ ਓ ਲਵਾ ਦੇਣੀ ਆ, ਝੱਲੀਆਂ ਵੀ ਲਵਾ ਦੇਣੀ, ਉਰੇ ਵੀ ਲਵਾ ਦੇਣੀ।
ਵਧੀਆ ਨਾ ਟਾਈਮ ਆ ਯਾਰ ਹੁਣ।
ਹਾਂ।
ਠੀਕ ਨੀ? ਹੁਣ ਮੈਂ ਇਹਨੂੰ ਬੋਲੇ ਨੂੰ ਕਿਹਾ, ਮੈਂ ਕੱਲ ਨੂੰ ਨਾ ਜਹਾਜ਼ ਵਾਲੇ ਵੱਢਦੇ ਕੱਖ ਆ।
ਹਾਂ।
ਜਦ ਉਹਨੇ ਸਪਰੇਅ ਮਾਰਦੀ ਹੈ। ਜਦ ਨੂੰ ਇਹ ਵੱਢ ਹੋਣੀ ਨਾ, ਆਹ ਵਾਲੇ ਸੁੱਕ
ਚਲੇ ਹਟ ਕੇ ਲਵਾ ਲਈ ਦੋ ਦਿਨ, ਕੋਈ ਗੱਲ ਨਹੀਂ।
ਹੋਰ ਕਿਆ।
ਇਹ ਤਾਂ ਲੱਭਣੀ ਵੀ ਨਹੀਂ ਜਾਂ ਮੈਂ ਤਹੀਰ ਨੂੰ ਜੋੜਨਾ।
ਹਾਂ। ਉਹ ਲੱਭਣੀ ਤਾਂ ਗਿਆ।
ਦੂਰ ਜੇ ਰਗੜ ਦੇਣੀ।
ਹੋ ਜਾਂਦਾ ਕੰਮ ਜਿਹਾ।
ਰੋਟਾਵੇਟਰ ਮੂਹਰੇ ਨਹੀਂ ਲੱਭਦੀ।
ਵਿੱਕੀ ਦੇਸੀ ਦਾਰੂ ਦੀ ਬੋਤਲ ਸੁੱਟਣ ਲੱਗਿਆ ਹੋਇਆ ਹੈ। ਆ ਕਿਤੇ ਗੁਲਾਬ ਸੰਤਰਾ ਸੁੱਟਣ ਲੱਗ ਗਿਆ।
ਚੱਲ।
ਚਲੋ ਚੱਲੀਏ ਭਾਈ ਓਏ। ਹੋਰ ਮਾਰ ਸਲਫ ਫੋੜ ਨੂੰ।
ਗਰਮੀ ਬਹੁਤ ਹੈ। ਅੱਜ ਰਾਤ ਨੂੰ ਆਉਣੀ ਹੈ ਬਾਹਰ ਉੱਥੇ ਲਾਈਟ ਮੰਡ ਚ। ਮੈਂ ਛੱਡ ਆਉਂਗੇ ਰਾਤ ਨੂੰ 9 ਵਜੇ ਨੱਕੇ ਓਵਰਫਲੋ ਕਰਿਆ ਆਉਂਗੇ, 4 ਕਿੱਲੇ ਪਈਆਂ ਸਾਰੀ ਰਾਤ।
ਸਵੇਰੇ ਰੇਹ ਪਾ ਦੂੰਗੇ ਸਵੇਰੇ।
ਬੰਦ ਕਰਿਆ ਆਉਂਗੇ, ਹੋਰ ਕਿਆ।
ਸਵੇਰੇ ਰੇਹ ਪਾ ਦੂੰਗੇ।
ਸਵੇਰੇ ਰੇਹ ਪੈਣਾ ਤਾਂ, ਰੇਹ ਤਾਂ ਪੈਣਾ ਜੇ ਪਾਣੀ ਹੋਊਗਾ ਵਿੱਚ।
ਹਾਂ, ਮਾੜਾ ਮੋਟਾ ਪਾਣੀ ਚਾਹੀਦਾ, ਹੁਣ ਬਹੁਤਾ ਨਹੀਂ।
ਨਹੀਂ ਤਾਂ ਫਿਰ ਗਾਰਾ ਲੱਗਣਾ ਪੈਰਾਂ ਨੂੰ। ਹੈਂ?
ਆਈ ਮਹਾਰਾਜ।
ਸਤਿ ਸ੍ਰੀ ਅਕਾਲ ਜੀ।
ਕਾਇਮ ਹੈ?
ਮੈਂ ਤੈਨੂੰ ਟੌਫੀ ਦੇ ਦੇਵਾਂ, ਲੈ ਫੜ, ਲੈ ਬੱਚੇ।
ਲੈ।
ਉਹ ਵੀ ਸਿੱਟ ਲਈ, ਚੱਲ ਕੋਈ ਨੀ, ਸਾਰੇ ਭਰੇ ਆ।
ਭਾਜੀ ਮੈਂ ਲੈ ਕੇ ਜਾਣੀ ਆ ਟੌਫੀ, ਉੱਧਰ ਖਾਈ ਜਾਂਦਾ।
ਕੋਈ ਗੱਲ ਨਹੀਂ।
ਹਾਂ।
ਅੱਧੀ ਕਿੱਲੋ।
ਬਾਜਰਾ ਬਹੁਤ ਤਕੜਾ।
ਲੈ, ਆਇਆ ਇਦਾਂ ਦੇਖਾ ਕੇ ਬਾਜਰਾ। ਬਹੁਤਾ ਯਾਰ ਤਕੜਾ।
ਜ਼ਿਆਦਾ ਤਕੜਾ?
ਖੱਬਲ ਖੱਬਲ ਖਾ।
ਨਹੀਂ, ਪਹਿਲੀ ਵਾਰ ਹਾਲੇ ਹੋ ਜਾਣਾ ਇਹਨੇ ਹੌਲੀ ਹੌਲੀ।
ਉਹ ਇਹ ਤਾਂ ਵੱਧਦਾ ਜਾਣਾ, ਘਟਣਾ ਥੋੜੋ ਆ ਇਹ।
ਇਹ ਬੀਜ ਪਤਾ ਕਿਹੜਾ ਇਹ? ਇਹ ਮੈਨੂੰ ਵੀ ਨੀ ਪਤਾ ਕਿਹੜਾ। ਇਹ ਲਾਪਰਵਾਹੀ ਵਾਲਾ ਬੀਜ ਆ।
ਲਾਪਰਵਾਹੀ ਵਾਲਾ ਨਹੀਂ। ਬੀਜ ਵਧੀਆ ਏ।
ਨਾ ਨਾ, ਵਧੀਆ ਯਾਰ ਬੀਜ। ਮੈਂ ਮਜ਼ਾਕ ਕਰਦਾ।
ਹੋਏ ਆਉਣਾ, ਹੋਏ ਆਉਣਾ ਇਹਨਾਂ।
ਪਾਣੀ ਤਾਂ ਨਹੀਂ ਵਿੱਚ?
ਨਾ ਨਾ। ਜੇ ਪਾਣੀ ਹੁੰਦਾ, ਮੈਂ ਹੈਗਾ ਪਾਣੀ ਚ ਵੜਨੇ ਵਾਲਾ ਦੱਸ।
ਆਹ ਤਾਂ ਬਹੁਤ ਫਾਇਦਾ ਹੋ ਗਿਆ ਸਾਲਾ ਮਿੱਟੀ ਪਾਈ ਵੀ ਦਾ।
ਹੋਰ?
ਹਨਾ?
ਉੱਚਾ ਹੋ ਗਿਆ ਖੁੰਝਾ, ਪਾਣੀ ਨੀ ਚੜਦਾ ਉਰੇ ਹੁਣ।
ਜਿੱਥੇ ਤਾਂ ਸਾਲੇ ਕੱਖ ਵਢਾਉਣੇ ਆ, ਉੱਥੇ ਤਾਂ ਵਢਾਉਂਦੇ ਨਹੀਂ।
ਹਾਂ।
ਆਹ ਵਢਾਉਂਦੇ ਦੱਸ।
ਸੁੱਕੇ ਵੱਢਦੇ।
ਤੇ ਉੱਥੇ ਵਢਵਾ ਸਾਲੇ।
ਉਹ ਇਹ ਵੀ ਪੱਕ ਜਾਣਾ ਯਾਰ ਗਾਹਾਂ।
ਲੈ।
ਇਹ ਨਹੀਂ ਪੱਕਦਾ ਹਲੇ 10 ਦਿਨ।
ਸਾਲਾ ਮਾਰੀ ਜਾਂਦਾ ਗੱਲਾਂ।
ਉਹ ਪਹਿਲਾ ਕੱਖ ਹੈ ਨਹੀਂ ਤੇ ਪੰਮੇ, ਹੁਣ ਇੱਕੋ ਸਾਰ ਹੋ ਕੇ ਉੱਧਰ ਵੀ ਖੜਾ।
ਇਹ ਵੀ ਨਹੀਂ ਬੱਕਰੀ ਵਾਂਗ ਪਾਣੀ ਪੈਰਾਂ 'ਤੇ ਪੈਣ ਦਿੰਦੇ।
ਲੈ ਦੱਸ।
ਬੱਕਰੀ ਵਾਲਾ ਕੰਮ ਇਹਨਾਂ ਦਾ। ਕਿਹੜਾ ਵੱਢੂਗਾ ਉੱਤੇ ਗਾਰੇ ਮਾ, ਸੁੱਕੇ ਸੁੱਕੇ ਵੱਢ ਲੋ।
ਉਹ ਵੱਢਦੇ 5-7 ਦਿਨ।
ਉਹੀ ਤਾਂ ਗੱਲ ਆ ਯਾਰ।
ਉਹ ਹੁਣ ਲਾਏ ਵੇ
ਪਤਾ ਗੱਲ ਕਿਆ ਹੋ ਗਈ, ਕੱਖ ਹੋ ਗਏ ਬਹੁਤ।
ਵਾਢਾ ਨਾ ਲਾਇਆ।
ਕੱਖ ਹੋ ਗਏ ਬਹੁਤ, ਬੂਟੇ ਉਹ ਵੀ ਖੜੇ ਪਏ, ਹੋਰ ਹੀ ਮੁੱਕਣੇ ਹੁਣ।
ਉਹੀ ਆ। ਚਰੀ ਨੂੰ ਵਾਢਾ ਨਾ ਲਾਇਆ ਹੁੰਦਾ।
ਹੈਂ?
ਚਰੀ ਨੂੰ ਵਾਢਾ ਨਾ ਲਾਇਆ ਹੁੰਦਾ, ਮੈਂ ਕੱਦੀ ਨੂੰ ਨਿਬੇੜ ਦੇਣੀ।
ਤਾਂ ਕਿ ਸਾਲੀ ਰੋਕ ਲਾ 2 ਦਿਨ।
ਉਹਨੇ ਵੀ ਭਰਾਵਾ ਕਤਾਨੇ ਲਾਉਣੇ ਆ।
ਲੈ।
ਮਸਲਾ ਤਾਂ ਇਹੀ ਆ।
ਮਸਲਾ ਤਾਂ
ਆਹ ਸਾਲੀ ਡੱਡੂ ਵਰਗੀ ਹੋ ਗਈ, 4 ਕੁ ਦਿਨ ਪਾਣੀ ਖੜ ਕੇ ਮਰ ਜਾਣੀ ਇਹ।
ਹਾਂ, ਇਹ ਤਾਂ ਹਾਂ, ਹੋ ਜਾਣੀ ਪੀਲੀ। ਹੋਣ ਲੱਗ ਗਈ ਆ ਹੁਣ।
ਨਿਰਾ ਹੀ ਚੱਲਦਾ ਸਾਡੇ ਤਾਂ ਹੁਣ। ਕੋਈ ਫਾਇਦਾ ਨਹੀਂ ਹੋਇਆ। ਗਾਹਾਂ ਨੂੰ ਨਹੀਂ ਯਾਰ ਬੀਜੇ ਕਰਨੀ ਹੈਗੀ।
ਨਿਰਾ ਹੀ ਚੱਲਦਾ, ਉਹ ਵੀ ਬਾਲਟੀ ਰੱਖਣ ਵਾਲਾ ਕੰਮ ਹੋਇਆ ਪਿਆ ਥੱਲੇ।
ਇੰਨੀ ਮੋਕ ਲੱਗ ਗਈ।
ਮੋਕ ਲੱਗਣੀ ਉਹ ਆ ਯਾਰ, ਨਿਰਾ ਚੱਲੀ ਗਿਆ ਫਿਰ ਹੁਣ ਜਮਾਂ ਹੀ।
ਹਾਂ, ਤੂੜੀ।
ਹੋਰ ਸੂਣੇ ਵਾਲੇ ਡੰਗਰ ਆ।
ਇਹ ਨਾ ਪਾਇਆ ਗਰਮ।
ਉਹ ਨਹੀਂ, ਹੈ ਤਾਂ ਠੰਡੇ ਆ, ਹੁਣ ਮੀਂਹ ਪੈ ਗਿਆ, ਗਰਮ ਹੁੰਦੇ ਯਾਰ, ਸਾਲੀ ਮੀਂਹ ਨਾ ਪਵੇ।
ਲੈ, ਮੀਂਹ ਨਾਲ ਤਸੀਰ ਬਦਲ ਗਈ।
ਓ ਯਾਰ, ਕੋਈ ਮੋਕ ਨਹੀਂ ਹੈਗਾ, ਕਾਠਾ ਗੋਹਾ ਮਾਰਦੀਆਂ ਉਹ। ਊਈਓ ਮਰੀ ਜਾਂਦਾ, ਮੋਕ ਲੱਗੀ ਆਪਣੇ ਕੋਲ। ਹਾਂ। ਇਹ ਚੱਲ ਪੰਮੇ ਹੁਣ ਇਹ ਚੱਲ ਚੱਲੀ ਦਿਖਾਵਾਂ ਤੈਨੂੰ।
ਹਟਾਉਂਦਾ ਤਾਂ ਬੋਲਾ ਏ।
ਆਹ।
ਉਹ ਗੈਂ ਦਾ ਦੇਖ ਲੈਂਦਾ ਯਾਰ, ਗੈਂ ਦਾ ਸਾਲੀ ਕਾਠਾ ਹੀ ਕਰਦੀ।
ਗੈਂ ਨੂੰ ਤਾਂ ਜੋ ਕੋ ਮਰਜ਼ੀ।
ਓ ਯਾਰ, ਮੈਸਾਂ ਵੀ ਠੀਕ ਆ, ਮਰੀ ਜਾਂਦਾ ਇਹ।
ਸੁਣ ਤਾਂ ਲੈ, ਬੋਲਾ ਪਤਾ ਕਿਆ ਕਹਿੰਦਾ ਇੱਕ ਦਿਨ? ਹੈਂ?
ਦੋ ਟਾਈਮ ਕੱਖ ਪੈਂਦੇ ਆ ਉਹਨਾਂ ਨੂੰ ਯਾਰ।
ਕਹਿੰਦਾ ਸਰਦਾਰ ਜੀ, ਮੈਂ ਕਿਹਾ ਹਾਂ। ਕਹਿੰਦਾ ਪੂਰਾ ਦਿਨ ਘੂਮਤੇ रहेਂਗੇ ਇਧਰ ਉਧਰ, ਹੈਂ? ਕਹਿੰਦਾ ਜਦ ਕੱਖਾਂ ਦਾ ਟਾਈਮ ਹੁੰਦਾ, ਕਹਿੰਦਾ ਦੋਨੇ ਬਾਪ ਪੁੱਤ ਖਿਸਕ ਜਾਂਦੇ ਆ। ਰਹਿ ਜਾਣਾ ਵਿੱਚ ਮੈਂ ਕਹਿੰਦਾ। ਮੈਂ ਕਿਹਾ ਠੀਕ ਆ, ਤੈਨੂੰ ਕਾਹਤੇ ਰੱਖਿਆ ਵਾ ਉਹਨਾਂ ਨੇ? ਇਹ ਬੋਲਾ।
ਚੱਕ, ਕਿਤੇ ਜਾ।
ਚੱਲ।
ਅਰੇ ਬੋਲਾ ਕੋਈ ਮੇਰਾ ਆ ਗਿਆ, ਸਰਦਾਰ ਜੀ ਟੋਕਾ ਕਰ ਲਈਏ।
ਉਹਨੂੰ ਵੀ ਐ ਮੈਂ ਵਿਹਲਾ ਹੋਵਾਂ।
ਹੈਲੋ।
ਚਲੋ ਠੀਕ ਆ ਜੀ ਬਾਈ, ਫਿਰ ਮਿਲਦੇ ਆ।